Chandigarh ਦੇ ਵਿੱਚ ਬਦਮਾਸ਼ਾਂ ਨੇ ਇੱਕ ਘਰ ਨੂੰ ਅੱਗ ਲਗਾ ਦਿੱਤੀ ਹੈ। ਜੀ ਹਾਂ, ਨਿੱਜੀ ਰੰਜਿਸ਼ ਨੂੰ ਲੈ ਕੇ ਪੈਟਰੋਲ ਛਿੜਕ ਕੇ ਇਹ ਅੱਗ ਲਗਾਈ ਗਈ। Chandigarh ਦੇ ਸੈਕਟਰ 40 ਦਾ ਇਹ ਪੂਰਾ ਮਾਮਲਾ ਹੈ। CCTV ਦੇ ਵਿੱਚ ਕੈਦ ਹੋਈ ਹੈ ਪੂਰੀ ਘਟਨਾ। ਘਰ ਦੇ ਮਾਲਕ ਨੇ ਪੁਲਿਸ ਨੂੰ ਸ਼ਿਕਾਇਤ ਇਸ ਦੀ ਦਿੱਤੀ ਹੈ। ਤਾਂ ਆਪਣੇ ਆਪ ਦੇ ਵਿੱਚ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ। Chandigarh ਦੇ ਵਿੱਚ ਇਹ ਵਾਪਰਿਆ। ਨਿੱਜੀ ਰੰਜਿਸ਼ ਨੂੰ ਲੈ ਕੇ ਪੈਟਰੋਲ ਛਿੜਕ ਕੇ ਇਹ ਅੱਗ ਲਗਾਈ ਗਈ ਹੈ।
आग लगाई है, हमारे को जान से मारने की कोशिश करी है।
ਔਰ ਕਾਬਲੇ ਗੌਰ ਹੈ ਕਿ ਇਸ ਤੋਂ ਬਾਅਦ ਸ਼ਿਕਾਇਤ ਪੁਲਿਸ ਨੂੰ ਵੀ ਦਿੱਤੀ ਗਈ ਹੈ।
मैं था, मेरी वाइफ
ਉਸ ਦੀਆਂ ਕੁਝ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ।
कैमरे में भी वीडियो भी आई है, ताले लगे हुए थे, कैमरे में लड़के भी आए हैं जिन्होंने आग लगाई है।
ਤਾਂ ਕਿਉਂ ਅੱਗ ਦੇ ਹਵਾਲੇ ਕਰ ਦਿੱਤਾ ਗਿਆ ਆਖਿਰ?
39 थाने वालों को पकड़ा भी है और मान भी गए हमने। ये देखो, तो पूरी आग लगा के गए हैं। ये देखो, पूरी की पूरी देखो, हमारे को मारने के इरादे में आए थे जलाने।
ਤਾਂ ਪੁਲਿਸ ਇਸ ਪੂਰੇ ਮਾਮਲੇ 'ਚ ਇਨਵੈਸਟੀਗੇਟ ਕਰ ਰਹੀ ਹੋਏਗੀ ਕਿ ਆਖਿਰ ਕੀ ਕੁਝ ਹੋਇਆ ਹੈ। ਔਰ ਕਾਬਲੇ ਗੌਰ ਹੈ ਕਿ CCTV ਦੇ ਵਿੱਚ ਵੀ ਇਹ ਪੂਰੀ ਘਟਨਾ ਕੈਦ ਹੋਈ ਹੈ। CCTV ਦੇ ਵਿੱਚ ਨਜ਼ਰ ਆ ਰਿਹਾ ਹੈ ਅੱਗ ਦੀਆਂ ਲਪਟਾਂ। ਹਾਲਾਂਕਿ ਬਿਲਕੁਲ ਕਲੀਅਰ ਇੱਕ ਪਾਸੇ ਤੋਂ ਤੁਸੀਂ ਕਹਿ ਸਕਦੇ ਹੋ ਕਿ ਉਸ ਤਰੀਕੇ ਨਾਲ ਤਸਵੀਰਾਂ ਨਹੀਂ ਨੇ, ਪਰ ਜਿਹੜੇ ਮੁਲਜ਼ਮ ਖੜੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਤਾਂ ਉਹਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹ ਜ਼ਰੂਰ ਨਜ਼ਰ ਆ ਰਹੇ ਨੇ ਇਸ CCTV ਦੇ ਵਿੱਚ। ਮਨੋਜ ਰਾਠੀ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਨੇ, ਉਹਨਾਂ ਦਾ ਰੁਖ ਕਰਦੇ ਹਾਂ। ਮਨੋਜ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ, ਕਦੋਂ ਦੀ ਪੂਰੀ ਘਟਨਾ ਹੈ, ਕੀ ਕੁਝ ਹੋਇਆ?
ਇਹ ਦੇਖੋ ਗੌਰਵ, ਇਹ ਦੇਰ ਰਾਤ ਦੀ ਘਟਨਾ ਹੈ, ਕਰੀਬ 1:30 ਵਜੇ ਦੀ ਇਹ ਘਟਨਾ ਹੈ। ਸੈਕਟਰ 40 ਜਿਹੜੇ ਹਾਊਸਿੰਗ ਬੋਰਡ ਦੇ ਮਕਾਨ ਨੇ, ਉੱਥੇ ਦੀ ਹਾਊਸ ਨੰਬਰ 387 ਉਹਦੀ ਇਹ ਘਟਨਾ ਹੈ। ਜਿਹੜੇ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦਾ 14 ਸਾਲ ਦਾ ਬੇਟਾ ਹੈ ਤੇ ਪੁਰਾਣੀ ਰੰਜਿਸ਼ ਦੇ ਚੱਲਦੇ ਕੁਝ ਉੱਥੇ ਦੇ ਹੀ ਜਿਹੜੇ ਲੋਕ ਨੇ ਜਾਂ ਉਹਦੇ ਨਾਲ ਦੇ ਨੇ, ਉਹਨਾਂ ਦੇ ਕਿਸੇ ਨਾਲ ਕੋਈ ਬਹਿਸ ਹੋਈ ਸੀ ਥੋੜੇ ਦਿਨ ਪਹਿਲਾਂ। ਹਾਲਾਂਕਿ ਉਹਨਾਂ ਨੇ ਇਹ ਕੰਪਲੇਂਟ ਵੀ ਦਿੱਤੀ ਹੈ ਤੇ ਅੱਜ ਕੰਪਲੇਂਟ ਦਿੱਤੀ ਗਈ ਹੈ ਪੁਲਿਸ ਨੂੰ, ਸੈਕਟਰ 39 ਪੁਲਿਸ ਨੂੰ ਕੰਪਲੇਂਟ ਦਿੱਤੀ ਗਈ ਹੈ। ਹੁਣ ਪੁਲਿਸ ਇਸ ਮੈਟਰ 'ਚ ਕੰਮ ਕਰ ਰਹੀ ਹੈ, ਲੇਕਿਨ ਕੋਈ ਗ੍ਰਿਫਤਾਰੀ ਹਾਲਾਂਕਿ ਇਸ ਵਿੱਚ ਨਹੀਂ ਹੋਈ ਹੈ। ਲੇਕਿਨ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਕਿ ਮੁੰਡੇ ਨਾਲ ਪਹਿਲਾਂ ਵੀ ਕਿਸ ਤਰ੍ਹਾਂ ਦੀ ਕੋਈ ਬਹਿਸ ਹੋਈ ਸੀ ਔਰ ਉਸ ਤੋਂ ਬਾਅਦ ਇਹ ਰਾਤ ਨੂੰ ਇਸ ਤਰ੍ਹਾਂ ਦੀ ਜਿਹੜੀ ਹਰਕਤ ਕੀਤੀ ਗਈ ਹੈ। ਬੜੀ ਰਾਹਤ ਦੀ ਗੱਲ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ, ਜਾਨੀ ਨੁਕਸਾਨ ਨਹੀਂ ਹੋਇਆ। ਲੇਕਿਨ ਜਿਹੜੀ ਤੁਸੀਂ ਤਸਵੀਰਾਂ ਦੇਖੋ ਕਿ ਬੜੇ ਹੀ ਬੇਖੌਫ ਤਰੀਕੇ ਦੇ ਨਾਲ ਜਿਹੜੇ 3 ਤੋਂ 4 ਉੱਥੇ ਦਿਖ ਰਹੇ ਹੈ ਕਿ ਉਹ ਆਉਂਦੇ ਹੈ, ਘਰ ਦੇ ਬਿਲਕੁਲ ਬਾਹਰ ਖੜੇ ਹੋ, ਘਰ ਦੇ ਬਾਹਰ ਖੜ ਕੇ ਉਹ ਕਿਸੇ ਪੈਟਰੋਲ ਪੰਪ, ਕਿਸੇ ਤਰ੍ਹਾਂ ਦਾ ਕੋਈ ਪੈਟਰੋਲ ਦੀ ਚੀਜ਼ ਲਾ ਕੇ ਘਰ ਦੇ ਬਿਲਕੁਲ ਦਰਵਾਜ਼ੇ ਤੇ ਉਹਨਾਂ ਨੇ ਲਾਇਆ ਤੇ ਮਾਚਿਸ ਲਾ ਕੇ ਉੱਥੋਂ ਫਰਾਰ ਹੋ ਗਏ। ਹਾਲਾਂਕਿ ਇਹ ਪੂਰੀ ਘਟਨਾ CCTV 'ਚ ਤਾਂ ਕੈਦ ਹੋ ਗਈ ਹੈ। ਨੇੜੇ ਤੇੜੇ ਦੇ ਜਿਹੜੇ ਲੋਕ ਨੇ ਉਹਨਾਂ 'ਚ ਦਹਿਸ਼ਤ ਦਾ ਮਾਹੌਲ ਜ਼ਰੂਰ ਹੈ, ਕਿਉਂਕਿ ਅਚਾਨਕ ਇਸ ਤਰ੍ਹਾਂ ਦਾ ਬੜੇ ਬੇਖੌਫ ਤਰੀਕੇ ਦੇ ਨਾਲ ਆਣਾ ਔਰ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋਣਾ ਇੱਕ ਸਵਾਲੀਆ ਨਿਸ਼ਾਨ ਤਾਂ ਜ਼ਰੂਰ ਖੜਾ ਹੁੰਦਾ ਹੈ। ਹਾਲਾਂਕਿ ਘਰ ਜਿਹੜੇ ਪਰਿਵਾਰਿਕ ਮੈਂਬਰ ਹੈ ਉਹਨਾਂ ਦਾ ਵੀ ਕਹਿਣਾ ਹੈ ਕਿ ਕਾਫੀ ਦਹਿਸ਼ਤ ਹੈ, ਕਾਫੀ ਡਰ ਹੈ। ਹਾਲਾਂਕਿ ਹਜੇ ਕੋਈ ਗ੍ਰਿਫਤਾਰੀ ਇਸ ਮਾਮਲੇ 'ਚ ਨਹੀਂ ਹੋਈ ਹੈ, ਲੇਕਿਨ ਜਿਹੜਾ ਉਹਨਾਂ ਦਾ ਬੇਟਾ ਹੈ 14 ਸਾਲ ਦਾ, ਜਿਹੜਾ ਨਾਬਾਲਿਗ ਹੈ, ਉਹਦੇ ਨਾਲ ਕੁਝ ਰੰਜਿਸ਼ ਚੱਲ ਰਹੀ ਸੀ ਕੁਝ ਮੁੰਡਿਆਂ ਦੀ, ਉੱਥੇ ਦੇ ਹੀ ਨੇੜੇ ਤੇੜੇ ਦੇ ਦੱਸੇ ਜਾ ਰਹੇ ਨੇ।
ਜੀ
ਇਸ ਕਰਕੇ ਇਹ ਉਹਨਾਂ ਦਾ ਕੰਮ ਹੋ ਸਕਦਾ ਹੈ।
ਠੀਕ ਹੈ।
ਹਾਲਾਂਕਿ ਉਹਨਾਂ ਨੇ ਵੀ ਸ਼ੰਕਾ ਜਤਾਈ ਹੈ ਕਿ ਉਹਨਾਂ ਦਾ ਕੰਮ ਹੋ ਸਕਦਾ, ਜਿਸ ਕਰਕੇ
ਅੱਛਾ, ਮਤਲਬ ਇਹ ਹੈ ਕਿ ਅੱਜ ਤੱਕ ਇਹ ਪਹਿਚਾਨ ਵੀ ਨਹੀਂ ਹੋ ਸਕੀ ਕਿ ਕਿਹਨਾਂ ਨੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਹੈ। ਕਿਆਸ ਹੀ ਲਗਾਏ ਜਾ ਰਹੇ ਨੇ, ਖਦਸ਼ਾ ਹੀ ਜਤਾਇਆ ਜਾ ਰਿਹਾ ਹੈ।
ਬਿਲਕੁਲ। ਹਾਲਾਂਕਿ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਔਰ ਕੁਝ ਜਿਹੜੇ ਉੱਥੇ ਦੇ ਨੌਜਵਾਨ ਨੇ ਉਹਨਾਂ ਦਾ ਨਾਂ ਵੀ ਦਿੱਤਾ ਗਿਆ। ਹਾਲਾਂਕਿ ਪੁਲਿਸ ਹੁਣ ਵੈਰੀਫਾਈ ਕਰ ਰਹੀ ਹੈ, ਲੇਕਿਨ ਹਜੇ ਤੱਕ ਕੋਈ ਗ੍ਰਿਫਤਾਰੀ ਇਸ ਮਾਮਲੇ 'ਚ ਨਹੀਂ ਹੋਈ ਹੈ।
ਜੀ
ਲੇਕਿਨ ਪੁਲਿਸ ਜ਼ਰੂਰ ਇਹ ਕਹਿੰਦੀ ਨਜ਼ਰ ਆ ਰਹੀ ਗੌਰਵ ਕਿ ਜਲਦ ਹੀ ਜਿਹੜੇ ਵੀ ਇਹਦੇ 'ਚ ਦਿਖ ਰਹੇ ਨੇ ਬਦਮਾਸ਼ ਨੇ, ਜੋ ਵੀ ਨੇ, ਉਹਨਾਂ ਨੂੰ ਜਲਦੀ ਕਾਬੂ ਕਰ ਲਿੱਤਾ ਜਾਏ ਜੀ।
ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਡੈਫੀਨਿਟਲੀ ਇਹ ਪੂਰਾ ਮਾਮਲਾ ਬਹੁਤ ਸ਼ੱਕੀ ਨਜ਼ਰ ਆ ਰਿਹਾ ਹੈ ਕਿ ਜਿਸ ਤਰੀਕੇ ਨਾਲ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। CCTV ਦੇ ਵਿੱਚ ਨਜ਼ਰ ਆਉਂਦਾ ਹੈ ਕਿ ਕੁਝ ਲੋਕ ਖੜੇ ਹੋਏ ਨੇ, ਬਦਮਾਸ਼ ਜਿਹੜੇ ਦੱਸੇ ਜਾ ਰਹੇ ਨੇ, ਜਿਨ੍ਹਾਂ ਨੇ ਘਰ ਦੇ ਵਿੱਚ ਅੱਗ ਲਗਾਈ ਹੈ। ਅੱਗ ਲੱਗਣ ਦੀ ਪੂਰੀ ਘਟਨਾ ਵਾਪਰੀ, ਹਾਲਾਂਕਿ ਬਹੁਤ ਵੱਡੇ ਪੱਧਰ ਤੇ ਕੋਈ ਨੁਕਸਾਨ ਨਹੀਂ ਹੋਇਆ, ਰਾਹਤ ਦੀ ਗੱਲ ਹੈ, ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਪਰ ਜਿਹੜੇ ਮਕਾਨ ਮਾਲਕ ਨੇ, ਜਿਨ੍ਹਾਂ ਦੇ ਘਰ ਨੂੰ ਟਾਰਗੇਟ ਕੀਤਾ ਗਿਆ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਰੰਜਿਸ਼ ਦੀ ਵਜ੍ਹਾ ਦੇ ਨਾਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੁਆਇੰਟ ਨੰਬਰ 2 ਇਹ ਵੀ ਇਸ ਸਮੇਂ ਆ ਰਿਹਾ ਹੈ ਕਿ ਉਹਨਾਂ ਦੇ ਬੱਚੇ ਦਾ, 14 ਸਾਲ ਦਾ ਬੱਚਾ ਉਹਨਾਂ ਦਾ ਨਾਬਾਲਗ ਹੈ, ਤੇ ਉਹਨਾਂ ਦੀ ਉਸ ਬੱਚੇ ਦੀ ਕਿਹਾ ਜਾ ਰਿਹਾ ਕਿ ਕੋਈ ਝਗੜਾ, ਕੋਈ ਤਕਰਾਰ ਹੋਈ ਹੋਣੀ ਹੈ, ਤਾਂ ਉਸ ਦੇ ਨਾਲ ਰੰਜਿਸ਼ ਕੱਢਣ ਦੀ ਵਜ੍ਹਾ ਦੇ ਨਾਲ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਜੇਕਰ CCTV ਦੇ ਵਿੱਚ ਦਿਖ ਰਹੇ ਤੁਸੀਂ ਜਿਹੜੇ ਅੱਗ ਲਗਾਉਣ ਵਾਲੇ ਬਦਮਾਸ਼ ਨੇ, ਉਹਨਾਂ ਨੂੰ ਦੇਖੋ ਤਾਂ ਉਹ ਵੀ ਲੱਗ ਰਿਹਾ ਕਿ ਕੋਈ ਬਹੁਤੇ ਉਮਰ ਦੇ ਨਹੀਂ ਨੇ, ਉਹ ਵੀ ਜਿਵੇਂ ਜਵਾਕ ਜੇ ਹੁੰਦੇ ਨੇ ਐਵੇਂ ਲੱਗ ਰਿਹਾ। ਜਿਹੜਾ ਪਿਛਲੇ ਪਾਸੇ ਖੜਾ ਉਹ ਤਾਂ ਐਵੇਂ ਲੱਗ ਰਿਹਾ ਜਿਵੇਂ 14-15 ਸਾਲ ਦਾ ਹੋਏਗਾ। ਖੈਰ ਇਹਨਾਂ ਦੇ ਵੱਲੋਂ ਕੋਈ ਜਿਹੜੀ ਅੱਗ ਲਗਾਈ ਗਈ, ਕੀ ਛਿੜਕਿਆ ਗਿਆ, ਲੱਗ ਰਿਹਾ ਕਿ ਜਿਵੇਂ ਪੈਟਰੋਲ ਛਿੜਕ ਕੇ ਅੱਗ ਲਗਾ ਦਿੱਤੀ ਗਈ ਹੋਵੇ। ਸੈਕਟਰ 40 ਦਾ ਇਹ ਪੂਰਾ ਮਾਮਲਾ ਹੈ ਔਰ ਖੈਰ ਪੁਲਿਸ ਇਸ ਪੂਰੇ ਮਾਮਲੇ 'ਚ ਜਾਂਚ ਕਰ ਰਹੀ।
15 तारीख की रात को 1:20 पे कुछ लड़के थे 56 के, रात को घूम रहे थे यहाँ। उन्होंने रात को 4-5 लड़कों ने मेरे घर में आग लगा दी। इनकी मैंने कंप्लेंट भी करी है 39 थाना में। पहले 112 नंबर पे कंप्लेंट करी, वो आए, फिर 39 थाने में करी है। देखो तो पूरी आग लगा के गए हैं। ये देखो पूरी की पूरी, देखो हमारे को मारने के इरादे में आए थे, जलाने के। ये घर पे सोए रात को, हम पेट्रोल फेंक के उन्होंने आग लगाई है, हमारे को जान से मारने की कोशिश करी है। मैं था, मेरी वाइफ थी और मेरा बेटा था। ये कैमरे में भी वीडियो भी आई।